ਅੱਜ ਹਲਕਾ ਆਤਮਨਗਰ ਦੇ ਆਪਣੇ ਵੋਟਰਾਂ ਵਾਸਤੇ ਜੋ ਕਿ ਮੈਂ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕਰਿਆ ਸੀ ਵੀ ਮੈਂ ਹਰੇਕ ਜਿਹੜੀ ਹੈ ਸਹੂਲਤ ਉਹਨਾਂ ਨੂੰ ਡੋਰ ਸਟੈਪ ਤੇ ਦੇਵਾਂਗਾ, ਉਹਦੇ ਵਿੱਚ ਪਹਿਲਾਂ ਮੈਂ ਇੱਕ ਮੋਬਾਈਲ ਆਫਿਸ ਚਲਾਇਆ ਆਪਣਾ, ਹਰੇਕ ਮੁਹੱਲੇ ਵਿੱਚ, ਹਰੇਕ ਚੌਰਾਹੇ ਦੇ ਵਿੱਚ ਉਹ ਜਾ ਕੇ ਲੋਕਾਂ ਦੀਆਂ ਦਿੱਕਤਾਂ ਸੁਣ ਕੇ ਅਸੀਂ ਹੱਲ ਕਰਦੇ ਹਾਂ। ਇਸ ਤੋਂ ਬਾਅਦ ਹੁਣ ਇੱਕ ਨਵੀਂ ਸੇਵਾ ਸ਼ੁਰੂ ਕਰੀ ਹੈ। ਇਸ ਟੈਂਪੂ ਦੇ ਵਿੱਚ ਇੱਕ ਪੇਟੀ ਬਣੀ ਹੋਈ ਹੈ, ਜਿਹਦੇ ਵਿੱਚ ਇੱਕ ਪਾਸੇ ਸ਼ਿਕਾਇਤ ਬਾਕਸ ਹੈ, ਦੂਸਰੇ ਪਾਸੇ ਜੇ ਕਿਸੇ ਦਾ ਡਿਵੈਲਪਮੈਂਟ ਦਾ ਕੰਮ ਹੈ ਉਹਦੀ ਪੇਟੀ ਬਣਾਈ ਹੋਈ ਹੈ, ਤਾਂ ਕਿ ਲੋਕਾਂ ਦੀਆਂ ਦਿੱਕਤਾਂ ਦਾ
ਅੱਜ ਤੁਹਾਡੇ ਵੱਲੋਂ ਇੱਕ ਇਲੈਕਸ਼ਨ ਕੀ ਮੁਹਿੰਮ ਸ਼ੁਰੂ ਕੀਤੀ ਗਈ ਹੈ?
ਜਦੋਂ ਮੈਂ ਵਿਧਾਇਕ ਬਣਿਆ ਸੀ ਤਾਂ ਮੈਂ ਇੱਕ ਮੋਬਾਈਲ ਆਫਿਸ ਸ਼ੁਰੂ ਕਰਿਆ ਸੀ। ਉਹਦਾ ਸਾਈਜ਼ ਵੱਡਾ, ਕਿਉਂਕਿ ਇੱਕ ਮਿੰਨੀ ਬੱਸ ਹੈ, ਹਰੇਕ ਗਲੀ ਹਰੇਕ ਮੁਹੱਲੇ ਵਿੱਚ ਨਹੀਂ ਪਹੁੰਚ ਸਕਦੇ। ਉਹਦੇ ਵਾਸਤੇ ਲੋਕ ਕਹਿੰਦੇ ਸੀ ਵੀ ਕੋਈ ਇਹੋ ਜਿਹੀ ਸਹੂਲਤ ਹੋਵੇ ਜਿਹਦੇ ਵਿੱਚ ਹਰੇਕ ਛੋਟੀਆਂ ਗਲੀਆਂ 'ਚ ਵੀ ਵੱਡੀਆਂ 'ਚ ਵੀ ਉਹ ਗੱਡੀ ਸੌਖੀ ਜਾ ਸਕਦੇ। ਇੱਕ ਹੀਰੋ ਦਾ ਰੌਕਟ ਈਵੀ ਅੱਜ ਅਸੀਂ ਨਵਾਂ ਲੈ ਕੇ ਉਹਨੂੰ ਏਰੀਏ ਵਿੱਚ ਭੇਜਣਾ। ਉਹਦੇ ਵਿੱਚ ਦੋ ਪੇਟੀਆਂ ਲਾਈਆਂ ਗਈਆਂ, ਇੱਕ ਵਿੱਚ ਸ਼ਿਕਾਇਤ ਬਾਕਸ ਹੈ, ਦੂਸਰੇ ਵਿੱਚ ਜਿਹੜੀ ਹੈ ਡਿਵੈਲਪਮੈਂਟ ਦੇ ਕੰਮ ਨੇ। ਮੰਨ ਲਓ ਵੀ ਤੁਹਾਡੇ ਗਲੀ ਦੇ ਵਿੱਚ ਸੀਵਰੇਜ ਬੰਦ ਹੈ ਤਾਂ ਉਹਦੀ ਵਿੱਚ ਪਰਚੀ ਤੁਸੀਂ ਲਿਖ ਕੇ ਪਾ ਦਿਓ, 4 ਘੰਟੇ ਦੇ ਵਿੱਚ ਵਿੱਚ ਇਹ ਗੱਡੀ ਦੁਬਾਰਾ ਮੇਰੇ ਆਫਿਸ ਆਊ। ਇਹਦਾ ਲੌਕ ਖੋਲ੍ਹ ਕੇ ਜਿਹੜੀ ਵੀ ਸ਼ਿਕਾਇਤ ਹੈ ਉਹ ਦੂਰ ਕਰਨ ਦਾ ਮੈਂ ਇਸ ਗੱਲ ਦਾ ਲੋਕਾਂ ਨੂੰ ਭਰੋਸਾ ਦਿੰਦਾ।
ਸਰ, ਇਹ ਕਿੰਨਾ ਕੁ ਫਾਇਦਾ ਦੇਖਦੇ ਤੁਸੀਂ ਇਹ ਜਿਹੜਾ ਮੁਹਿੰਮ ਤੁਸੀਂ ਸ਼ੁਰੂ ਕੀਤੀ ਹੈ, ਇਹ ਕਿੰਨਾ ਕੁ ਫਾਇਦਾ ਹੋਊਗਾ ਇਲਾਕੇ ਨੂੰ?
ਦੇਖੋ ਬਹੁਤ ਫਾਇਦਾ ਹੋਊਗਾ। ਪਹਿਲਾਂ ਤਾਂ ਸ਼ਿਕਾਇਤ ਕਰਨ ਲਈ ਅਧਿਕਾਰੀਆਂ ਦੇ ਲੋਕ ਨੰਬਰ ਲੱਭਦੇ ਆ, ਫਿਰ ਵਿਧਾਇਕ ਦਾ ਜਾਂ ਉਹਨਾਂ ਦੇ ਆਫਿਸ ਨਾਲ ਕੰਟੈਕਟ ਕਰਨਾ। ਇੱਕ ਜਦੋਂ ਗੱਡੀ ਤੁਹਾਡੇ ਘਰ ਦੇ ਕੋਲ ਹੀ ਤੁਹਾਡੇ ਗਲੀ ਦੇ ਮੋੜ ਤੇ ਖੜ੍ਹੀ ਹੈ, ਉਹਦੇ ਵਿੱਚ ਜਾ ਕੇ ਦੱਸਣਾ ਬਹੁਤ ਸੌਖਾ ਹੈ। ਇਹਦੇ ਨਾਲ ਇੱਕ ਡਰਾਈਵਰ ਦੇ ਨਾਲ ਇੱਕ ਵਲੰਟੀਅਰ ਵੀ ਬੈਠਾ ਹੋਇਆ ਕਰੂਗਾ, ਜਿਹੜਾ ਕਿ ਜਿਹੜੇ ਮੌਕੇ 'ਤੇ ਕੰਮ ਹੋਣ ਵਾਲੇ ਹੋਣਗੇ ਉਹ ਮੌਕੇ 'ਤੇ ਹੀ ਕੰਮ ਕਰ ਦਿੱਤੇ ਜਾਣਗੇ।
ਤੇ ਇਸ ਤੋਂ ਬਾਅਦ ਜਿਹੜਾ ਮਤਲਬ ਤੁਹਾਡਾ ਜਿਹੜਾ ਮੁਹਿੰਮ ਹੈ, ਇਹ ਮਤਲਬ ਹਰ ਰੋਜ਼ ਚੱਲਿਆ ਕਰੇਗੀ?
ਇਹ 4 ਘੰਟੇ 4 ਘੰਟੇ ਇੱਕ ਵਾਰਡ ਵਿੱਚ, 4 ਵਾਰਡਾਂ ਦੇ ਵਿੱਚ ਪੂਰਾ ਦਿਨ ਘੁੰਮੇ। ਲੋੜ ਮੁਤਾਬਕ ਜੇ ਸਮਾਂ ਵਧਾਉਣਾ ਘਟਾਉਣਾ ਪਿਆ ਉਹ ਘਟਾ ਦਿਆਂਗੇ। ਇਹਦੇ ਵਿੱਚ ਇੱਕ ਅਸੀਂ ਫਸਟ ਏਡ ਬਾਕਸ ਵੀ ਲਾਉਣਾ, ਅਗਰ ਕੋਈ ਬਿਮਾਰ ਜਾਂ ਰਾਹ ਸੱਟ ਲੱਗੀ ਬੰਦਾ ਬੈਠਾ ਹੈ, ਉਹਨੂੰ ਫਸਟ ਏਡ ਦੇ ਕੇ ਡਾਕਟਰ ਕੋਲੇ ਵੀ ਇਹ ਗੱਡੀ ਛੱਡ ਦੇ।
ਇਹਦੀ ਰਿਪੋਰਟ ਕਿੱਦਾਂ ਹੋਇਆ ਕਰੇਗੀ? ਰਿਪੋਰਟ ਤੁਹਾਡੇ ਕੋਲ ਆਇਆ ਕਰੇਗੀ ਇਹਦੀ?
ਇਹਦੇ ਵਿੱਚ ਸ਼ਿਕਾਇਤ ਬਾਕਸ ਹੈ, ਹੁਣੇ ਪਾਓ ਤੁਸੀਂ, ਘੰਟੇ ਬਾਅਦ ਤੁਹਾਨੂੰ ਖੋਲ੍ਹ ਕੇ ਮੈਂ ਫੋਨ ਕਰੂੰਗਾ ਵੀ ਹਾਂਜੀ ਪੱਤਰਕਾਰ ਸਾਹਿਬ ਦੱਸੋ ਕੀ ਸ਼ਿਕਾਇਤ।
ਹਾਂ, ਤੇ ਜੇ ਰਿਪੋਰਟ ਦੇ ਐਕਸ਼ਨ ਮਤਲਬ ਉਸੇ ਵੇਲੇ ਹੋਏਗਾ?
100% 100%।
ਅੱਛਾ,
24 ਘੰਟੇ ਦੇ ਵਿੱਚ ਵਿੱਚ ਜਿਹੜਾ ਕੋਈ ਡਿਵੈਲਪਮੈਂਟ ਦਾ ਅਗਰ ਛੋਟਾ ਕੰਮ ਹੈ ਤਾਂ 24 ਘੰਟੇ ਹੋਏ ਜਿਹੜੀ ਕਿਸੇ ਅਫਸਰ ਦੇ ਜਾਂ ਅਧਿਕਾਰੀ ਦੇ ਖਿਲਾਫ ਸ਼ਿਕਾਇਤ ਹੈ ਉਹਨੂੰ ਫੌਰੀ ਤੌਰ 'ਤੇ ਹੱਲ ਕਰਕੇ ਮੇਰੇ ਦਫ਼ਤਰ ਚੋਂ ਜਾਂ ਮੇਰਾ ਫੋਨ ਜਾਂ ਕਿਸੇ ਮੇਰੇ ਸੰਬੰਧਿਤ ਵਲੰਟੀਅਰ ਦਾ ਫੋਨ ਉਹਨਾਂ ਨੂੰ ਜਾਇਆ ਕਰੂਗਾ, ਤਾਂ ਕਿ ਜਿਹੜਾ ਕੰਮ ਪੂਰਾ ਹੋ ਜਾਵੇ।
ਜੇ ਤੁਹਾਡੇ ਇਲਾਕੇ ਨੂੰ ਲੈ ਕੇ ਗੱਲ ਕਰੀਏ, ਤੁਹਾਡਾ ਇਲਾਕਾ ਮਤਲਬ ਸ਼ਹਿਰ ਦੇ ਆਊਟਰ ਏਰੀਆ ਦੇ ਵਿੱਚ ਪੈਂਦਾ, ਕਾਫੀ ਪਿਛੜਿਆ ਵੀ ਮੰਨਿਆ ਜਾਂਦਾ, ਤੇ ਇਹਦੇ ਜਿਹੜੇ ਇਲਾਕੇ ਆ ਉਹ ਕਾਫੀ ਡਿਵੈਲਪਮੈਂਟ ਦੇ ਵੀ ਅਧੀਨ ਆਉਂਦੇ ਆ, ਤੇ ਉਹ ਕਿੱਦਾਂ ਕਿੱਦਾਂ ਮਤਲਬ ਉਹ ਲੜੀਵਾਰ ਕਰ ਰਹੇ ਆ ਕੰਮ ਉਹਦੇ ਤੇ?
ਬਿਲਕੁਲ, ਡਿਵੈਲਪਮੈਂਟ ਦੀ ਗੱਲ ਕਰੀਏ, ਵਿਕਾਸ ਪੱਖੋਂ ਸਭ ਤੋਂ ਪਛੜਿਆ ਹਲਕਾ ਆਤਮਨਗਰ ਸੀ, ਪਰ ਇਹ ਗੱਲ ਹੁਣ ਨਹੀਂ ਤੁਸੀਂ ਕਹਿ ਸਕਦੇ। ਜਦੋਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਗ੍ਰਾਂਟਾਂ ਦੇ ਗੱਫੇ ਲਾਏ ਨੇ ਤੇ ਡਿਵੈਲਪਮੈਂਟ ਦੀ ਇੱਥੇ ਕੋਈ ਕਮੀ ਨਹੀਂ। ਕਰੋੜਾਂ ਰੁਪਈਆਂ ਦੇ ਜਿਹੜੇ ਵਿਕਾਸ ਕਾਰਜ ਉਹ ਪੂਰੇ ਹੋ ਚੁੱਕੇ ਨੇ। ਇੰਨੇ ਕੰਮ ਹੋਰ ਅਜੇ ਪੈਂਡਿੰਗ ਨੇ, ਉਹ ਜਾਰੀ ਨੇ। ਅਗਰ ਤੁਹਾਡੀ ਨਜ਼ਰ ਦੇ ਵਿੱਚ ਵੀ ਕੋਈ ਕੰਮ ਹੈ ਜਾਂ ਰਹਿੰਦਾ, ਉਹ ਦੱਸੋਗੇ ਤਾਂ ਫੌਰੀ ਤੌਰ ਤੇ ਪੂਰਾ।
ਤੇ ਇਨ ਫਿਊਚਰ ਮਤਲਬ ਕਿੱਦਾਂ ਮਤਲਬ ਇਹ ਸਿਸਟਮ ਤੁਹਾਡਾ ਚੱਲੇਗਾ? ਇਹ ਹੁਣੇ ਚੱਲੇਗਾ ਜਾਂ ਚੱਲਦਾ ਹੀ ਰਹੇਗਾ?
ਇਹ ਚੱਲਦਾ ਹੀ ਰਹੂਗਾ ਜੀ। ਇਹ ਨਹੀਂ ਵੀ ਇਹ ਕੋਈ ਵੋਟਾਂ ਦੇ ਲਾਲਚ ਨੂੰ ਜਾਂ ਕੋਈ ਹੋਰ, ਇਹ ਸੇਵਾ ਸੇਵਾ ਜਾਰੀ ਰਹੂ। ਜਿਹੜਾ ਗਲੀ ਮੁਹੱਲੇ ਵੀ ਜਾ ਸਕੇ, ਕੋਈ ਦੋ ਚਾਰ ਸਵਾਰੀਆਂ ਬੈਠੀਆਂ ਹੋਣ, ਜਿਵੇਂ ਕੋਈ ਬਿਮਾਰ ਹੈ ਜਾਂ ਕੋਈ ਕਿਸੇ ਦੇ ਸੱਟ ਲੱਗੀ ਹੈ, ਫਸਟ ਏਡ ਦੀ ਜ਼ਰੂਰਤ ਹੈ, ਉਹਨੂੰ ਬਿਠਾ ਕੇ ਕਿਤੇ ਹਸਪੀਟਲ ਪਹੁੰਚਾਇਆ ਜਾਵੇ, ਤਾਂ ਇਹ ਉਹਨਾਂ ਦੀਆਂ ਮਾਪਦੰਡਾਂ ਤੇ ਜਿਹੜਾ ਖਰਾ ਉਤਰਿਆ। ਹੀਰੋ ਦਾ ABI rocket ਦਾ ਨਾਂ ਹੈ। ਮਜ਼ਬੂਤੀ ਪੱਖੋਂ, ਹਰ ਪੱਖੋਂ ਇਹ ਵਧੀਆ ਆਟੋ ਹੈ। ਸਾਰੀਆਂ ਭਾਵਨਾਵਾਂ ਦੀ ਸਾਡੀ ਖਰੀ ਉਤਰ ਕੇ ਇਲਾਕੇ ਦੀ ਸੇਵਾ
ਤੇ ਕਿੰਨਾ ਕੁ ਏਰੀਆ ਕਵਰ ਤੁਸੀਂ ਕਰ ਸਕਦੇ ਹੋ ਇਸ ਹਿਸਾਬ ਨਾਲ?
ਇਹ ਚਾਰ ਵਾਰਡਾਂ ਦੇ ਵਿੱਚ ਰੋਜ਼ ਘੁੰਮਿਆ ਕਰੂਗਾ। ਹਰ ਸਾਡੇ 12 ਵਾਰਡ ਨੇ, ਹਰ ਤੀਸਰੇ ਦਿਨ ਚਾਰਾਂ ਵਾਰਡਾਂ ਦੀ ਵਾਰੀ ਆਇਆ ਕਰੂ। ਇੱਕ ਪੇਟੀ ਵਿੱਚ ਸ਼ਿਕਾਇਤ ਬਾਕਸ ਲਾਇਆ, ਦੂਸਰੀ ਵਿੱਚ ਡਿਵੈਲਪਮੈਂਟ ਦੇ ਕੰਮ ਨੇ। ਕਿਸੇ ਨੂੰ ਦਫ਼ਤਰ ਆਉਣ ਦੀ ਜਾਂ ਕਿਸੇ ਦਫ਼ਤਰ 'ਚ ਜਾਣ ਦੀ ਲੋੜ ਨਹੀਂ। ਹਰ 4 ਘੰਟੇ ਬਾਅਦ ਖੋਲ੍ਹ ਕੇ ਉਹਨਾਂ ਨੂੰ ਮੇਰੇ ਆਫਿਸ ਚੋਂ ਫੋਨ ਵੀ ਜਾਊਗਾ, ਤਾਂ ਕਿ ਜਿਹੜੀਆਂ ਸ਼ਿਕਾਇਤਾਂ ਵੀ ਦੂਰ ਕਰਨ ਤੇ ਡਿਵੈਲਪਮੈਂਟ ਦੇ ਕੰਮ।
ਕੀ ਲੱਗਦਾ ਤੁਹਾਨੂੰ ਸਿੱਧੂ ਸਾਹਿਬ, ਜਿਵੇਂ ਹੁਣ ਤੁਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ, ਕੀ ਲੱਗਦਾ ਪੰਜਾਬ ਦੇ ਸਾਰੇ ਐਮਐਲਏ ਨੂੰ ਇਹ ਸ਼ੁਰੂ ਕਰਨਾ ਚਾਹੀਦਾ?
ਦੇਖੋ, ਮੈਂ ਕਹਿੰਦਾ ਵੀ ਅਗਰ ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਐਡੀ ਵੱਡੀ ਉਪਾਧੀ ਦਿੱਤੀ ਹੈ, ਐਡੀ ਵੱਡੀ ਗੱਦੀ ਤੇ ਬਿਠਾਇਆ, ਤਾਂ ਸਾਡਾ ਫਰਜ਼ ਬਣਦਾ ਹਰੇਕ ਪੱਖੋਂ ਜ਼ੋਰ ਲਾ ਕੇ ਉਹਨਾਂ ਲੋਕਾਂ ਦੀਆਂ ਭਾਵਨਾ ਤੇ ਖਰੇ ਉਤਰ ਕੇ ਆਪਣਾ ਜਿਹੜਾ ਫਰਜ਼ ਅਦਾ ਕਰੀਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਯੋਗਦਾਨ।
ਵਾਤਾਵਰਨ ਨੂੰ ਲੈ ਕੇ ਕੀ
ਕਿੰਨੀ ਟਾਈਮਿੰਗ ਕੀ ਰੱਖੀ ਹੈ ਤੁਹਾਡੇ ਵੱਲੋਂ?
ਇਹ ਸਵੇਰੇ 9 ਵਜੇ ਨਿਕਲੂਗਾ ਜੀ ਤੇ ਸ਼ਾਮ ਦੇ 5 ਵਜੇ ਤੱਕ।
ਹੋਰ ਬਾਈ ਨਾਲ ਚਲਾਉਂਗੇ, ਹੋਰ ਚਲਾਉਂਗੇ ਕੁਝ?
ਇਹ ਘੁੰਮੇਗਾ,
ਸ਼ਿਕਾਇਤ ਨਹੀਂ ਰੱਖਿਆ ਵੀ ਹੋਰ ਵੀ ਕੰਮ ਕਰੂਗਾ?
ਉਹ ਵੀਰੇ, ਤੈਨੂੰ ਤਿੰਨ ਵਾਰੀ ਕਹਿਤਾ ਵਿੱਚ
ਇਹ
ਉਹ
ਆ
ਸਾਰੇ ਕੰਮ ਕਰੂ, ਡਿਵੈਲਪਮੈਂਟ ਦੇ ਵੀ ਕੰਮ ਕਰਨੇ ਨੇ।
ਕਹਿ ਪਾਸੇ ਤਾਂ ਹੈ ਯਾਰ,
ਅਗਰ ਕੋਈ ਬਿਮਾਰ ਆ, ਰਾਹ ਦੇ ਵਿੱਚੋਂ ਹੱਥ ਦਿੰਦਾ ਵੀ ਮੈਨੂੰ ਡਾਕਟਰ ਦੇ ਜਾਂ ਹਸਪੀਟਲ ਛੱਡ ਦਿਓ, ਉਹ ਵੀ ਛੱਡੂਗਾ।
ਕਮਾਲ ਹੈ, ਬਾਕੀਆਂ ਨੇ ਵੀ ਤਾਂ ਕਰਨਾ ਹੀ ਕਿ ਨਹੀਂ।
ਤੇ ਕਰੇ ਆ ਪਹਿਲਾਂ।
ਇੱਕ ਫਸਟ ਏਡ ਬਾਕਸ ਵੀ ਇਹਦੇ ਵਿੱਚ ਨਾਲ।
ਠੀਕ ਹੈ।
ਤੇ ਇਸ ਤੋਂ ਇਲਾਵਾ ਦੇਖੇ ਆਮ ਤੌਰ ਤੇ ਜਿਵੇਂ ਕਈਆਂ ਨੂੰ ਗਰਮੀ ਕਾਫੀ ਲੱਗਦੀ ਹੈਗੀ ਆ, ਜਿਵੇਂ ਆਮ ਤੌਰ ਐਮਐਲਏ ਸਾਡੇ ਨਿਕਲੇ, ਤਾਂ ਲੱਗਦਾ ਹੈ ਕਿ ਕਾਫੀ ਪਰੇਸ਼ਾਨੀ ਨਹੀਂ ਹੋਏਗੀ ਇਸ 'ਚ?
ਗਰਮੀ ਦੀ ਜੀ ਕਈ ਦਿਨ ਤੋਂ ਕੋਸ਼ਿਸ਼ ਸੀ ਕੋਈ ਵਧੀਆ ਇਸ ਤਰ੍ਹਾਂ ਦਾ ਜਿਹੜਾ ਟੈਂਪੂ ਲੈ ਕੇ ਇਹਨੂੰ ਆਪਾਂ ਲਾਂਚ ਕਰੀਏ, ਮੁਕੇਰੀਆਂ ਜਾਈਏ, ਤਾਂ ਮੇਰੇ ਮਨ ਦੇ ਵਿੱਚ ਸਿਰਫ ਇਹੀ ਕੰਪਨੀ ਦਾ ਜਿਹੜਾ ਰੌਕਟ ਹੈ ਜਿਹਦਾ ਨਾਮ ਰੌਕਟ ਜਿਹੜਾ, ਉਹੀ ਮੇਰੇ ਜਿਹੜਾ ਪਸੰਦ ਆਇਆ, ਕਿਉਂਕਿ ਇਹ ਹਰ ਪਾਸੋਂ, ਕਿਉਂਕਿ ਭੀੜੀਆਂ ਗਲੀਆਂ 'ਚ ਵੀ ਹੈ, ਹਰ ਪੱਖੋਂ ਇਹਦੀ ਪਰਫਾਰਮੈਂਸ
ਹਾਂਜੀ।
ਮੇਕ ਇਨ ਇੰਡੀਆ ਜੀ ਇਹ?
ਜਿਹੜੀ ਹੈ ਮੇਕ ਇਨ ਇੰਡੀਆ ਮਜ਼ਬੂਤ ਹੈ ਜੀ।
ਠੀਕ ਹੈ ਜੀ,
ਕਹਿਣ ਤੋਂ ਭਾਵ ਆ ਵੀ ਇਹ ਸਾਰੀਆਂ ਜਿਹੜੀਆਂ ਮਾਪਦੰਡਾਂ ਤੇ ਜਿਹੜੀ ਹੈ ਖਰੀ।
ਠੀਕ ਹੈ ਜੀ। ਅੱਗੇ ਆ ਜਾਓ, ਮਾੜਾ ਫੋਟੋ ਕਰਨੀ।
ਸਰ, ਇਹ ਅੱਜ ਜਿਹੜੀ ਗੱਡੀ ਤੁਸੀਂ ਮਤਲਬ ਲਾਂਚ ਕੀਤੀ ਹੈ, ਇਹ 'ਚ ਸਪੈਸੀਫਿਕੇਸ਼ਨ ਕੀ ਹੈ? ਜਿੱਦਾਂ ਮਤਲਬ ਇਹ ਕੀ ਕਿਸ ਸਪੈਸੀਫਿਕੇਸ਼ਨ ਤੇ ਖਰੀ ਉਤਰਦੀ ਹੈ?
देखिए, जहाँ तक स्पेसिफिकेशन की बात है, हमारा रिक्शा बेस्ट है, क्योंकि पहली बात तो ये एनवायरनमेंट प्रोटेक्शन देता है। ये लिथियम आयन बैटरी पे है और उसके अलावा क्या है कि जो इनिशिएटिव एमएलए साहब ने लिए हैं, मुझे लगता है ये दो लिहाज से बहुत इंपॉर्टेंट है। एक तो ये है कि आम जनता का कनेक्ट इससे आ रहा है, जिसमें हम भी सहभागिता दे पा रहे हैं, ये हमारे लिए बहुत सौभाग्य की बात है। और दूसरा ये है कि ये एनवायरनमेंट प्रोटेक्शन के लिए बहुत अच्छा काम कर रहा है, क्योंकि आज की डेट में आप देख रहे हैं पंजाब सिटी में, इनफैक्ट पूरे इंडिया में पॉल्यूशन इतना ज़्यादा है, तो मुझे लगता है कि हम भी उसमें एक थोड़ा सा सहयोग दे पाएंगे इसी रिक्शा के थ्रू।
ਤੇ ਗੱਡੀ ਨੂੰ ਲੈ ਕੇ ਜੇ ਮੰਨੀਏ ਤੇ ਮਤਲਬ ਇਹ ਗੱਡੀ ਐਵਰੇਜ ਵਾਈਜ਼ ਮਤਲਬ ਸ਼ਹਿਰ ਦੀਆਂ ਸੜਕਾਂ ਤੇ ਖਰੀ ਉਤਰਦੀ ਹੈ?
हाँ, बिल्कुल खरी उतरेगी जी, ये पूरी टेस्टिंग के साथ है। हमारे पास टेस्ट ट्रैक बने हुए हैं और एमएलए साहब ने भी जो सेलेक्ट किया है, पूरी जांच परख के बाद सेलेक्ट किया है हमारा रिक्शा, और मुझे लगता है कि ये उम्मीदों पर खरा उतरेगा। Thank you.